ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ welcome ਹੈ ਜੀ। ਅੱਜ ਫਿਰ ਆਪਾਂ ਆਪਣੇ ਫਾਰਮ 'ਚੋਂ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਆ ਕੁਝ ਮੱਝਾਂ, ਕੁਝ ਗਾਵਾਂ ਤੁਹਾਨੂੰ ਵਿਖਾਵਾਂਗੇ। ਸਾਰੀਆਂ ਸੂਈਆਂ ਨੇ ਤੇ ਸਾਰੀ ਵੀਡੀਓ ਜ਼ਰੂਰ ਵੇਖਿਓ ਵੀਰ ਭੈਣ ਭਰਾ। ਭੋਲੇ ਭਾ ਸਾਰੇ ਹੈਗੇ ਆਪਣੇ ਕੋਲ। ਤੇ ਹੁਣ ਕਰਦੇ ਵੀਰ ਜੀ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੀ?
ਭਲਾ ਠੀਕ ਠੀਕ ਠਾਕ ਜੀ, ਸੁਣਾਓ ਕੀ ਹਾਲ ਚਾਲ ਜੀ?
ਵਧੀਆ ਵਧੀਆ।
ਹੋਰ ਸਭ ਤੋਂ ਪਹਿਲਾਂ ਤੇ ਵੀਰ ਭਰਾ Pala Dairy Farm ਵੇਖਣ ਵਾਲਿਆਂ ਨੂੰ ਬਹੁਤ ਬਹੁਤ ਦਿਲੋਂ ਧੰਨਵਾਦ ਤੇ ਬਹੁਤ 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 ਚੈਨਲ ਨੂੰ ਸਬਸਕ੍ਰਾਈਬ ਕਰਨ ਵਾਲਿਆਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਜ਼ੋਰ ਲਾਇਆ ਤੇ ਜਿਨ੍ਹਾਂ ਦੇ ਓਟ ਆਸਰੇ ਨਾਲ ਅਸੀਂ ਮਤਲਬ ਕਿ ਫੇਰ ਵੀਡੀਓ ਜਿਹੜੀ ਤੁਹਾਡੇ ਰੂਬਰੂ ਹੋਣ ਜਾ ਰਹੇ ਆ।
ਹਾਂਜੀ। ਹਾਂਜੀ।
ਤੇ ਬਾਕੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਤੇ ਇਦਾਂ ਹੀ ਇਹਨੂੰ ਜਰਾ ਕਿ ਬਟਨ ਦੱਬੀ ਜਾਓ, ਸ਼ਹਿਰ ਵਾਲੇ ਸ਼ੇਅਰ ਵਾਲੇ ਨੂੰ ਸਬਸਕ੍ਰਾਈਬ ਕਰੀ ਜਾਓ ਤੇ ਗਾਂਹ ਤੋਂ ਗਾਂਹ ਹਰ ਤੋਂ ਰੋਜ਼ ਤੋਂ ਰੋਜ਼ ਨਵੀਂ ਵੀਡੀਓ ਜਿਹੜੀ ਆ ਤੁਹਾਨੂੰ ਵਿਖਾਈਏ।
ਹਾਂਜੀ।
ਤੇ ਕੱਲ੍ਹ ਵੀ ਆਪਣੀ ਵੀਡੀਓ ਜਿਹੜੀ ਪਈ ਤੇ ਮਤਲਬ ਕਿ ਇਹ ਉਹਦੇ ਵਿੱਚ ਮਾਲ ਕੋਈ ਡੰਗਰ ਚਾਰ ਕੁ ਪਸ਼ੂ ਜਿਹੜੇ ਸੇਲ ਹੋਏ।
ਹਾਂਜੀ।
ਥੋੜ੍ਹੀ ਜਿਹੀ ਨਾ ਸਾਡੀ ਗਲਤੀ ਹੋ ਗਈ, ਮਤਲਬ ਕਿ ਅਜੇ ਜਿੱਦਾਂ ਨਵੇਂ ਲਾ ਲਏ ਕੋਈ ਬੰਦਾ, ਕੋਈ ਵੀ ਗੱਲਬਾਤ ਲਾ ਲੇ ਕਿ ਉਹਦਾ ਕਾਰਨ ਥੋੜ੍ਹੀ ਜਿਹੀ ਵੀਡੀਓ ਸਾਫ਼ ਨਹੀਂ ਬਣੀ।
ਹਾਂਜੀ।
ਚਲੋ ਬੜੇ ਵੀਰ ਭਰਾ ਦੇ ਫੋਨ ਆਏ ਤੇ ਸਾਨੂੰ ਵੀ ਪਤਾ ਲੱਗਾ ਵੀ ਥੋੜ੍ਹੀ ਗਲਤੀ ਸਾਡੀ ਹੋ ਗਈ ਵੀ ਅਸੀਂ ਮਤਲਬ ਕਿ ਉਹ ਚੈੱਕ ਨਹੀਂ ਕੀਤੀ, ਇਹ ਇੱਦਾਂ ਹੀ ਅਪਲੋਡ ਕਰਤੀ ਤੇ ਪਾ ਦਿੱਤੀ।
ਹਾਂਜੀ।
ਚਲੋ ਬਾਅਦ 'ਚ ਆਪਾਂ ਡਿਲੀਟ ਨਹੀਂ ਕੀਤੀ ਵੀ ਜੋ ਹੋ ਗਿਆ ਠੀਕ ਹੈ, ਸੱਤ ਵਜਣੇ ਆ। ਤੇ ਚਲੋ ਕੁਝ ਮਾਲ ਵਿੱਚ ਗਿਆ ਸੀ ਕੱਲ੍ਹ ਇੱਕ ਤੋਕੜ ਝੋਟੀ ਅੱਜ ਆਈ ਆ ਬੜੀ ਚੰਗੀ, ਬੜੇ ਭਾਣ ਦੇ ਦੇਣੀ ਆ।
ਹਾਂਜੀ।
ਤੇ ਬਾਕੀ ਬਹੁਤ ਦਿਲੋਂ ਧੰਨਵਾਦ ਵੀਰਾਂ ਭਰਾਵਾਂ ਦਾ ਜਿਹੜੇ ਮਤਲਬ ਚੈਨਲ ਨੂੰ ਵੇਖਦੇ ਆ, ਸਬਸਕ੍ਰਾਈਬ ਕਰਦੇ ਆ, ਬਹੁਤ ਬਹੁਤ ਦਿਲੋਂ ਧੰਨਵਾਦ ਆ। ਬਾਕੀ ਜਾਇਜ਼ ਮਾਲ ਬਿਲਕੁਲ ਹਰ ਤਰ੍ਹਾਂ ਪ੍ਰਕਾਰ ਦੇ ਪਸ਼ੂ ਹੈਗਾ। ਬਾਕੀ ਪਿੰਡ ਆਪਣਾ ਭੰਗਾਲੀ ਆ ਜੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਨਾਂ ਭਾਲਾ ਤੇ ਭਾਲਾ ਹੀ ਡੇਅਰੀ ਫਾਰਮ ਆ, ਆਪਣੇ ਹੀ ਨਾਂ 'ਤੇ ਮਤਲਬ ਕਿ ਚੈਨਲ ਆ ਤੇ ਉਹੋ ਹੀ ਨਾਂ ਜਿਹੜਾ ਉਹ ਚੱਲਦਾ ਵਾ ਪਿੰਡ 'ਚ ਵੀ ਬਾਹਰ ਵੀ।
ਠੀਕ ਹੈ ਜੀ। ਹਾਂਜੀ। ਠੀਕ
ਤੇ ਬਾਕੀ ਮੋਬਾਇਲ ਨੰਬਰ ਆਪਣੇ ਅਠਾਨਵੇਂ ਪੰਜ ਉਨਾਹਠ ਇੱਕੀ ਚਾਰ ਇਕਾਨਵੇਂ, ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ।
ਠੀਕ ਹੈ ਜੀ।
ਤੇ ਚਲੋ ਜੀ ਕਰੀਏ ਚਾਲੂ।
ਹਾਂਜੀ।
ਅੱਜ ਦੂਜਾ ਸੂਆ ਝੋਟੀ ਅੱਜ ਹੀ ਸੂਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਅੱਜ ਦੂਜਾ ਸੂਆ ਝੋਟੀ ਸੂਈ ਆ, ਲਾ ਲਾ
ਹਲੋ ਵੀਰ ਜੀ ਮਾੜੀ।
ਇਹ ਦੂਜਾ ਸੂਆ ਝੋਟੀ ਮੈਂ ਕਹਾਂ ਜੀ ਵੀਹ ਤੋਂ ਤਿੰਨ ਕਿਲੋ ਚੋਈ ਆ ਤੇ ਲੇਵਾ ਬਹੁਤ ਝੋਟੀ ਦਾ, ਦੇਖ ਲਓ ਕੀ ਕਮਾਲ ਕੀਤੇ ਆ।
ਠੀਕ ਹੈ ਜੀ। ਠੀਕ ਹੈ। ਹਾਂਜੀ।
ਇਹਨੂੰ ਭਾਵੇਂ ਕਹੇ ਵੀਹ ਕਿਲੋ ਦੇ, ਭਾਵੇਂ ਕਹੇ ਪੰਜੀ ਕਿਲੋ, ਤੇ ਸੀਲ ਸਾਲ ਵੀ ਬੜੀ ਆ। ਏਦਾਂ ਹੀ ਭਾਵੇਂ ਥੱਲੇ ਬਹਿ ਜਾਓ ਤੇ ਆਪ ਤੇ ਬਹੁਤ ਮੋਟਾ ਜਵਾਬ ਸਵਾਬ, ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਜੀ।
ਤੇ ਮਗਰ ਇਹਦੇ ਆ ਗਈ ਕੱਟੀ।
ਠੀਕ ਹੈ।
ਹਾਂਜੀ, ਆਹ ਵੇਖੋ ਆਪਾਂ ਤਿੰਨ ਕਿਲੋ ਚੋਈ ਆ, ਬਾਕੀ ਥੱਲੇ ਆ। ਤੇ ਬਹੁਤ ਜ਼ਿਆਦਾ ਚੰਗੀ ਆ, ਉਹ ਕਿੱਦਾਂ ਬਿਜਲੀ ਘਰ ਹੀ ਬਣਿਆ ਹਿਸਾਬ ਨਾਲ।
ਹਾਂਜੀ, ਵਿਖਾ ਦਿਓ ਵੀਰ ਜੀ ਤੋੜ ਕੇ ਮਾੜੀ ਜੀ।
ਲੇਵਾ ਵੇਖ ਲਓ ਪਿੱਛੇ ਕਿੱਦਾਂ ਹੈ ਬਿੰਦੀਆਂ ਵਾਲਾ ਜੇ।
ਠੀਕ ਹੈ ਜੀ।
ਤੇ ਥੋੜੀ ਜਿਹੀ ਡਿਟੇਲ ਤਾਂ ਹੀ ਦੱਸਣ ਦੇ ਵੀ ਥੋੜਾ ਮਾਲ ਪਾ ਦਿਆ ਕਰਨਾ, ਰੋਜ਼ ਪਾ ਦਿਆ ਕਰਨਾ ਵਾ, ਤੇ ਡਿਟੇਲ ਚੰਗੀ ਤਰ੍ਹਾਂ ਦੱਸਿਆ ਕਰਨੀ ਆ।
ਹਾਂਜੀ। ਠੀਕ ਹੈ।
ਤੇ ਦੂਜਾ ਸੂਆ ਝੋਟੀ ਆ, ਅਸੀਂ ਮਤਲਬ ਕਿ ਬਹੁਤ ਜ਼ਿਆਦਾ ਚੰਗੀ, ਦੁੱਧ ਵੀ ਚਲੋ ਵੀਹ ਕਿਲੋ ਤਾਂ ਨਹੀਂ ਅਸੀਂ ਕਹਿੰਦੇ, ਚੌਦਾਂ ਕੁ ਲੀਟਰ ਤੇ ਕੱਢੂਗੀ।
ਹਾਂਜੀ।
ਕੱਟੀ ਮਗਰ ਦੇ ਆ ਲੈ ਕਰਮਾਈ
ਠੀਕ ਹੈ ਜੀ। ਚਲੋ ਕੋਈ ਨਹੀਂ, ਬੰਦ ਹੋ।
ਇਹਨੇ ਕੋਈ ਸੋਚ ਨਹੀਂ ਆ। ਬਾਕੀ ਲੇਵਾ ਵੇਖ ਲਓ, ਦੁੱਧ ਦਾ ਤੇ ਪੱਖੋਂ ਹਰ ਇੱਕ ਚੀਜ਼ ਪੱਖੋਂ ਮਤਲਬ ਕਿ ਸਾਫ਼ ਹੈ ਬੜੀ।
ਹਾਂਜੀ।
ਇਹ ਗੱਬਣ ਵੀ ਵਿਚਾਰੀ ਨਹੀਂ ਹਿਲਦੀ। ਤੇ ਹੋ ਸਕਿਆ ਵੇਖ ਗਈ ਵੇਖ ਗਈ, ਨਹੀਂ ਤੇ ਦੋ ਡੰਗ ਆਪਾਂ ਕਿਹੜਾ ਵੀ ਕਿਤੇ ਹੁਣ ਪੈਸੇ ਦੇਣੇ ਚੈਨਲ ਵਾਲਿਆਂ ਨੂੰ ਜਾਂ ਗੱਲਬਾਤ ਕਰਨੀ, ਦੋ ਡੰਗ ਦੁੱਧ ਦੇ ਲਿਆ ਕੇ ਝੋਟੀ ਲਾਈਵ ਚਵਾ ਕੇ ਦੇ ਦਾਂਗੇ ਕਿਸੇ ਨੂੰ ਦੋ ਡੰਗ।
ਹਾਂਜੀ। ਠੀਕ ਹੈ ਜੀ।
ਹਾਂਜੀ, ਮਤਲਬ ਕਿ ਏਡੀ ਜ਼ਿਆਦਾ ਗਰੰਟਰ ਆ।
ਠੀਕ ਹੈ ਜੀ।
ਸੂਆ ਦੂਜਾ ਵਾ,
ਤੇ ਕਰ ਦਿਓ ਫਿਰ ਵੀਰ ਜੀ ਰੇਟ ਜਾਇਜ਼ ਹੀ, ਜਿੰਨੇ ਕੁ ਦੀ ਦੇ ਹੀ ਦੇਣੀ।
ਜਾਇਜ਼ ਕਰ ਦਿੰਦੇ ਉਹ ਤਾਂ। ਚਲੋ ਇੰਨੇ ਮਾਲ ਦਾ ਤੇ ਹਰ ਬੰਦਾ ਹੀ ਤੁਹਾਨੂੰ ਪਤਾ ਏਡੀ ਮਹੀਂ ਦਾ ਕੋਈ ਸਵਾ ਲੱਖ ਕਰਦਾ, ਕੋਈ ਆਖਦਾ ਡੇਢ ਆ, ਕੋਈ ਉੱਧਰ ਦੀ ਇੱਧਰ ਦੀ ਆ।
ਹਾਂਜੀ।
ਆਪਾਂ ਤਾਂ ਇੱਧਰੋਂ ਲਈ ਆ, ਐਵੇਂ ਤੁਹਾਨੂੰ ਆਖੇ ਤੇ ਘਰ ਚੋਂ ਲਈ ਫਿਰ ਕੇ ਤੇ ਮਿਹਨਤ ਨਾਲ।
ਹਾਂਜੀ। ਹਾਂਜੀ।
ਤੇ ਚਲੋ ਇਹ ਉਸ ਹਿਸਾਬ ਨਾਲ ਦੇ ਦਿੰਦੇ ਵੀ ਜੇ ਗਾੜੀ ਵਪਾਰੀ ਵੀਰ ਵੀ ਕਣੇ ਕਮਾਈ ਕਰ ਲੈਣਾ।
ਹਾਂਜੀ।
ਉਹਦਾ ਮੁੱਲ ਝੋਟੀ ਦਾ ਲੱਖ ਕਰੀਏ, ਇੱਕ ਪੰਜ ਕਰੀਏ, ਨੱਬੇ ਹਜ਼ਾਰ ਦੀ ਦੇਣੀ ਪੂਰੇ ਦੀ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਬਹੁਤ ਜ਼ਿਆਦਾ ਚੰਗੀ ਹੈ ਝੋਟੀ।
ਠੀਕ ਹੈ ਜੀ।
ਆਹ ਆ ਗਈ ਪੂਰੀ ਨੀਂਦ ਦੂਜੇ ਨੰਬਰ ਤੇ।
ਠੀਕ ਹੈ।
ਤੇ ਇਹਦੇ ਕੋਲ ਨੌ ਦੇ ਵਿੱਚ ਨੌ ਹੋ ਜੇ ਕੋਈ ਦਸ ਹੋ ਜੇ, ਇੰਨਾ ਕੁ ਦੁੱਧ ਦਾ ਮੈਲਾ ਵੇਖ ਲਓ ਮਾਰਨ ਦੀ ਜੇ, ਮੈਲਾ ਲੱਗਾ ਵਾ ਨੌ ਦਸ ਕਿਲੋ, ਸੀਲ ਸਲਾਗ ਬੜੀ ਆ।
ਹਾਂਜੀ।
ਕੱਟੀ ਮਗਰ ਇਹਦੇ ਬੂਰੀ ਕੱਟੀ ਜੇ ਮਗਰ, ਇਹ ਦੂਜਾ ਸੂਆ ਜੀ।
ਠੀਕ ਹੈ ਜੀ। ਤੇ ਵੀਰ ਜੀ ਸੂਆ ਕਿੰਨਵਾਂ ਆ ਗਿਆ ਜੋ? ਠੀਕ ਹੈ।
ਹਾਂਜੀ, ਤੇ ਬਹੁਤ ਚੰਗੀ, ਮਤਲਬ ਕਿ ਤੂੰ ਆਪ ਮਾਂ ਘਰ ਰੱਖਣ ਦੇ ਹੱਕ 'ਚ ਬਹੁਤ ਚੰਗੀ ਹੈ। ਤੇ ਜਿੰਦੀਆਂ ਜਿਹਨੂੰ ਤਿਲਾਂ ਵਾਲੀ ਪੂਰੀ ਕਹਿੰਦੇ ਉਹ ਜੇ
ਠੀਕ ਹੈ ਜੀ। ਲੈ ਆਓ ਵੀਰ ਜੀ।
ਨੀਂਦੀ ਪੂਰੀ ਆਹ ਕੱਟੀ ਜੇ ਮਗਰ ਦੇ ਪੂਰੀ।
ਠੀਕ ਹੈ ਜੀ, ਵਿਖਾ ਦਿੰਦੇ।
ਆਜਾ ਕਰ ਮਾਰੀਏ।
ਆਹ ਕੱਟੀ ਹੈਗੀ ਮਗਰ।
ਤੇ ਬਾਕੀ ਇਹ ਆ ਵੀ ਜਿੰਨਾ ਆਪਾਂ ਨਾ ਕੱਲ ਵੀ ਇੱਕ ਝੋਟੀ ਪਾਈ ਸੀ, ਮੈਂ ਛੇਵੇਂ ਸੱਤਵੇਂ ਨੰਬਰ ਤੇ ਸੀ, ਸੱਤਰ ਕੇ ਇਕਹੱਤਰ ਹਜ਼ਾਰ ਮੁੱਲ ਪਾਇਆ ਸੀ, ਦੂਜਾ ਸੂਆ ਝੋਟੀ, ਦਸ ਕਿਲੋ ਦੱਸਿਆ ਸੀ।
ਹਾਂਜੀ। ਹਾਂਜੀ।
ਉਹ ਰਾਤੀ ਚਵਾ ਕੇ ਦੋ ਡੰਗ ਦਿੱਤੀ, ਬੰਦੇ ਇੱਥੇ ਸਾਡੇ ਲਾਗੇ ਗਏ, ਵੀਡੀਓ ਵੇਖ ਕੇ ਆਏ, ਹੁਣ ਵੀ ਵੀਡੀਓ ਵੇਖਣ ਦੇ ਹੋਣੇ, ਚਲੋ ਉਹਨਾਂ ਦਾ ਜ਼ਿਕਰ ਕਰਨ ਦੇ ਵਿੱਚ ਅਸੀਂ।
ਠੀਕ ਹੈ ਜੀ। ਹਾਂਜੀ।
ਉਹਨਾਂ ਨੂੰ ਰਾਤੀ ਅਸੀਂ ਪੰਜ ਕਿਲੋ ਚਵਾਇਆ ਸੀ ਤੇ ਰਾਤੀ ਚੋਈ ਛੇ ਆਪਣਾ ਸੱਤ ਵਜੇ ਚੋਂ ਪੰਜ ਮਿੰਟ ਘੱਟ, ਤੇ ਸਵੇਰੇ ਚੋਈ ਸੱਤ ਵੱਜ ਕੇ ਦਸ ਮਿੰਟ ਤੇ ਸਵੇਰੇ ਸਵਾ ਛੇ ਦੁੱਧ ਮਿੰਟ ਦਿੱਤਾ ਜੀ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਉਹ ਦੁੱਧ ਵੇਖ ਕੇ ਤੇ ਹੈਰਾਨ ਹੀ ਹੋ ਗਏ ਵੀ ਕੀ ਗੱਲ, ਤੇ ਉਹ ਸਾਨੂੰ ਆਂਦੇ ਵੀ ਵਪਾਰੀ ਤੇ ਘੱਟ ਦੱਸਦੇ, ਤੁਹਾਡਾ ਵੱਧ ਨਿਕਲਿਆ। ਮੈਂ ਕਿਹਾ ਵੀ ਅਸੀਂ ਦੱਸਦੇ ਹੀ ਉਹਨਾਂ ਜਿੰਨਾ ਨਿਕਲਦਾ ਵਾ, ਚਲੋ ਵੱਧ ਨਿਕਲਿਆ ਤੇ ਤੁਹਾਡਾ ਹੀ, ਅਸੀਂ ਕਿਹੜੀ ਵੀ ਰੇਟ ਵੱਧ ਕਰ ਲੈਣਾ ਇਹਦਾ, ਜੋ ਤੁਹਾਡੇ ਨਾਲ ਗੱਲ ਕੀਤੀ ਉਹਨੇ ਦੇਣੀ ਆ।
ਹਾਂਜੀ, ਸਹੀ ਗੱਲ।
ਤੇ ਬਾਕੀ ਚਲੋ ਇੱਥੇ ਕੋਈ ਆਵੇ ਵੀਰ ਭਰਾ ਦੋ ਡੰਗ ਚੋਵੇ ਤਸੱਲੀ ਕਰੇ, ਤੇ ਜੇ ਕਿਸੇ ਵੀਰ ਭਰਾ ਕੋਲ ਸਾਈ ਨਹੀਂਗਾ ਮਤਲਬ ਪਾਉਣ ਦਾ ਪ੍ਰਬੰਧ ਹੈਗਾ, ਕਿਉਂਕਿ ਚਲੋ ਸਾਰੇ ਤਾਂ ਹੁਣ ਇੱਕੋ ਜਿਹੇ ਹੁੰਦੇ ਨਹੀਂ ਆ, ਕਈਆਂ ਨੇ ਗੂਗਲ ਪੇ ਬਣਾਇਆ ਵਾ, ਕਈਆਂ ਨੇ ਨਹੀਂ ਬਣਾਇਆ, ਤੇ ਕਈਆਂ ਨੂੰ ਚਲਾਉਣਾ ਨਹੀਂ ਆਉਂਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਚਲੋ ਕੋਈ ਸਾਈ ਤੋਂ ਬਿਨਾਂ ਵੀ ਅਸੀਂ ਡੀਕਾਂਗੇ, ਟਾਈਮ ਦੇਵੇ ਆਵੇ ਜ਼ਰੂਰ, ਜੇ ਨਹੀਂ ਆਉਣਾ ਸਾਨੂੰ ਤਾਂ ਵੀ ਦੱਸ ਦੇ।
ਕੋਈ ਠੀਕ ਹੈ ਜੀ। ਹਾਂਜੀ।
ਤੇ ਬਾਕੀ ਝੋਟੀ ਬਹੁਤ ਚੰਗੀ ਆ, ਮੁੱਲ ਇਹਦਾ ਜਿੰਨਾ ਮਰਜ਼ੀ ਕਰੀਏ, ਪੰਜਾਸੀ ਕਰੀਏ, ਅੱਸੀ ਕਰੀਏ, ਮੁੱਲ ਇਹਦਾ ਪਝੱਤਰ ਹਜ਼ਾਰ ਆ, ਤਿਹੱਤਰ ਹਜ਼ਾਰ ਦੇਣੀ।
ਠੀਕ ਹੈ ਜੀ।
ਹਾਂਜੀ। ਤੇ ਆਹ ਝੋਟੀ ਆਪਣੇ ਕੋਲ ਆ ਤੋਕੜ ਕੱਲੀ, ਮਤਲਬ ਕਿ ਡੇਢ ਕੁ ਮਹੀਨਾ ਹੈਗਾ ਬਣੀ ਨੂੰ, ਬੜੀ ਚੰਗੀ ਕੱਟੀ ਆ, ਕਾਲੀ ਆ।
ਠੀਕ ਆ।
ਤੇ ਥਣ ਲੇਵਾ ਵੀ ਵੇਖੋ ਬਹੁਤ ਚੰਗਾ ਵਾ, ਥਣ ਚੱਡਾ ਆ, ਕੱਲਾ ਕੱਲਾ ਥਣ ਆ। ਦੁੱਧ ਕੋਈ ਜਿਹੜਾ ਲੀਟਰ ਵਾਲਾ ਹੁਣ ਅੱਠ ਲੀਟਰ ਆ, ਹੁਣ ਜਿਹੜਾ ਲੀਟਰ ਮਿਣ ਕੇ ਜਾਣਾ।
ਹਾਂਜੀ, ਠੀਕ। ਇਹ ਆ ਗਿਆ ਪਹਿਲਾ ਸੂਆ ਵੀਰ ਜੀ?
ਇਹ ਪਹਿਲਾ ਸੂਆ ਤੇ ਐਰਕਾਂ ਹੀ ਬੰਦਿਆਂ ਲਈ ਜੇ ਇੱਕ ਲੱਖ ਤੇ ਅਠਾਈ ਹਜ਼ਾਰ ਦੀ ਆਈ ਜੇ।
ਠੀਕ ਹੈ ਜੀ।
ਹਾਂਜੀ, ਆ ਦੇਖੋ ਪੂਰਾ ਕੱਦ ਕਾਠ ਤੇ ਵੱਡਾ ਰਿਹਾ, ਝੋਟੀ ਪੂਰੀ ਸਾਫ਼ ਆ।
ਹਾਂਜੀ।
ਬਾਕੀ ਸ਼ੌਕੀਨ ਬੜੀ, ਬਾਕੀ ਕੋਈ ਵੀਰ ਭਰਾ ਇੱਥੇ ਆਣ ਕੇ ਐ ਤਸੱਲੀ ਕਰਕੇ ਲਵੇ ਝੋਟੀ, ਕਿਉਂਕਿ ਪਹਿਲਣ ਕੱਟੀ ਆ, ਕਿੱਦਾਂ ਕਾਲੀ ਜਾਮ ਵਰਗੀ ਆ। ਬਾਕੀ ਅਸੀਂ ਕੋਈ ਤੇਲ ਤੂਲ ਨਹੀਂ ਜੇ ਮਲਿਆ ਐਵੇਂ ਤੁਹਾਨੂੰ ਕਹਿ ਦਈਏ ਵੀ
ਵੀਰ ਜੀ, ਕਿੰਨਾ ਦੁੱਧ ਦੱਸਦੇ ਹੋ ਜੀ ਹਲੇ?
ਇੱਕ ਤਾਂ ਵੀਰ ਜੀ ਹੁਣ ਹੋ ਸਕਦਾ ਜ਼ਿਆਦਾ ਹੋਵੇ, ਪਰ ਹੁਣ ਇਹਦਾ ਦੁੱਧ ਅੱਠ ਲੀਟਰ ਲੀਟਰ ਵਾਲਾ ਵਾ।
ਠੀਕ ਆ।
ਦੋ ਟਾਈਮ ਮਤਲਬ ਕਿ ਚੋਗਾ ਚਵਾ ਪਸਮਾ ਬਹੁਤ ਜ਼ਿਆਦਾ ਚੰਗੀ, ਮਤਲਬ ਕਿ ਚਲੋ ਵੇਚਣ ਵਾਲਾ ਤੇ ਹਰ ਬੰਦਾ ਆਪਣੀ ਚੀਜ਼ ਦੀ ਸਿਫਤ ਹੀ ਕਰਦਾ ਵਾ, ਤੇ ਪਰ ਜੇ ਕਿਸੇ ਨੂੰ ਕੋਈ ਚੰਗਾ ਪੱਲੇ ਪਵੇ ਤੇ ਅਗਲਾ ਆਪੇ ਗਾਹਕ ਹੀ ਦੱਸੇ ਵੀ ਕੋਈ ਜਾਨਵਰ ਹੈਗਾ ਵਾ, ਕਿਸੇ ਨੇ ਦਿੱਤਾ ਵਾ ਜਾਂ ਕਿਸੇ ਨੇ ਮਤਲਬ ਕਿ ਲਿਆ ਕਿਸੇ ਕੋਲ।
ਹਾਂਜੀ। ਹਾਂਜੀ। ਹਾਂਜੀ।
ਤੇ ਬਾਕੀ ਝੋਟੀ ਬਹੁਤ ਚਲੋ ਜ਼ਿਆਦਾ ਚੰਗੀ ਆ। ਇਹਦਾ ਮੁੱਲ ਉਦਾਂ ਝੋਟੀ ਤੇ ਸੱਤਰ ਦੀ ਪਝੱਤਰ ਦੀ ਵੀ ਆਏ ਗਏ ਨੂੰ ਸਾਹਮਣੇ ਸਾਹਮਣੇ ਵੇਚ ਦਈਦੀ ਆ, ਪਰ ਵੀਡੀਓ 'ਚ ਹਾਂ ਨਾ ਵਾਲੇ ਮੁੱਲ ਪਾਉਣਾ ਬਾਹਠ ਹਜ਼ਾਰ ਦੀ ਦੇਣੀ।
ਹਾਂਜੀ। ਠੀਕ ਹੈ ਜੀ।
ਹਾਂਜੀ। ਤੇ ਬਾਕੀ ਕੱਟੀ ਬਹੁਤ ਚੰਗੀ ਆ। ਆਹ ਵੇਖੋ ਅਜੇ ਬਾਕੀ ਟਾਈਮ ਥੋੜਾ ਵਾ, ਤੁਹਾਨੂੰ ਟਾਈਮ ਵਿਖਾ ਹੀ ਦਿੰਦੇ ਆ।
ਹਾਂਜੀ।
ਮੇਰਾ ਫੋਨ ਹੀ ਬੰਦ ਆ। ਆਹ ਟਾਈਮ ਵੇਖ ਲਓ ਅਜੇ ਬਾਰਾਂ ਵੱਜ ਕੇ ਦੋ ਮਿੰਟ ਹੋਏ ਜੇ।
ਹਾਂਜੀ।
ਤੇ ਬਾਕੀ ਚਲੋ ਸ਼ਾਮ ਤੱਕ ਬਣਨਗੀਆਂ ਚਵਾਈ ਆਪਣੀ ਸਵੇਰੇ ਪੰਜ ਤੋਂ ਪੰਜ ਆ।
ਹਾਂਜੀ।
ਤੇ ਜੇ ਕਿਸੇ ਵੀਰ ਭਰਾ ਨੇ ਚਲੋ ਆਉਣਾ, ਕਿਸੇ ਨੂੰ ਦਸ ਮਿੰਟ ਘੰਟਾ ਖੰਡ ਅੱਗੋਂ ਪਿੱਛੋਂ ਵੀ ਮਤਲਬ ਕਿ ਹੋ ਸਕਦਾ ਵਾ।
ਠੀਕ ਹੈ ਜੀ।
ਤੇ ਬਾਕੀ ਕੋਈ ਗੱਲ ਨਹੀਂ, ਦੁੱਧ ਨਹੀਂ ਝੂਠ ਨਿਕਲੂਗਾ, ਇਹ ਨਹੀਂ ਗੱਲ ਹੈਗੀ, ਤਸੱਲੀ ਕਰੇ। ਆ ਵੇਖ ਲਓ ਹੁਣ ਮਾਲ ਪਾ, ਚਲੋ ਉਹ ਤੇ ਨਹੀਂ ਪਸਮੀ ਹੈ, ਚੋਈ ਨਹੀਂ ਸਾਰੀ, ਆਪਾਂ ਤਿੰਨ ਕੁ ਲੀਟਰ ਚੋਈਏ ਜੇ ਤੇ ਸੁੱਟੀ ਆ।
ਹਾਂਜੀ।
ਤੇ ਬਾਕੀ ਵੇਖ ਲਓ ਸਾਰੇ ਮਾਲ ਦਾ ਕੈਮਰਾ ਮਾਰ ਦਿਓ, ਕੋਈ ਨਹੀਂ ਮੈਂ ਪਸਮੀ, ਇਹ ਨਹੀਂ ਗੱਲ ਵੀ ਡੱਕ ਕੇ ਵੀਡੀਓ ਪਾ ਦਈਏ।
ਹਾਂਜੀ। ਤੇ ਇਹਦਾ ਵੀਰ ਜੀ ਰੇਟ ਕਿੰਨਾ ਜੋ?
ਇਹ ਰੇਟ ਦੱਸਿਆ ਮੁੱਲ ਦਾ ਪਝੱਤਰ ਸੱਤਰ ਕਰੀਏ, ਬਾਹਠ ਹਜ਼ਾਰ ਦੀ ਦੇਣੀ ਹੈ।
ਠੀਕ ਹੈ ਜੀ।
ਹਾਂਜੀ। ਤੇ ਆਪਣੇ ਕੋਲ ਟੋਕਰਾ ਹੁਣੇ ਲਿਆ ਕੇ ਲਾਈ ਆ, ਆ ਬੰਦਿਆਂ ਦੱਸ ਕੇ ਗਏ ਤਿੰਨ ਚਾਰ ਨੇ ਘਰ ਦੱਸਣ ਦੇ ਸੀ।
ਠੀਕ ਹੈ ਜੀ।
ਤੇ ਦੁੱਧ ਦੇ ਕੋਲ ਚਲੋ ਚਾਰ ਕਿੱਲੋ ਆ, ਕਿਸੇ ਲੋੜਵੰਦ ਚਾਹ ਪਾਣੀ ਵਾਲੇ ਵਾਸਤੇ ਆ, ਦੱਸ ਕੇ ਦੇਣੀ ਐ, ਐਵੇਂ ਗੱਪ ਨਹੀਂ ਮਾਰਨੀ, ਹਜ਼ਾਰ ਘੱਟ ਵਟਾਇਓ ਕੀ ਕਿਹੜੀ ਉੱਥੇ ਵੀ ਕੋਈ ਗੱਲ ਹੀ ਨਹੀਂ, ਐਵੇਂ ਗੱਪ ਮਾਰੀ ਜੀਏ, ਝੂਠ ਮਾਰੀ ਜੀਏ, ਕੀ ਫਾਇਦਾ ਝੂਠ ਮਾਰ ਕੇ ਕਿਹੜਾ ਕੰਮ ਕਰਨਾ ਵਾ, ਵਪਾਰ ਨਹੀਂ ਚੱਲਦੇ ਉਦੋਂ, ਕਿਉਂਕਿ ਸਦਾ ਕੰਮ ਕਰਨਾ ਵਾ ਤੇ ਪਿੱਛੋਂ ਸਦਾ ਚੱਲਦਾ ਹੀ ਆ, ਵੱਡਿਆਂ ਤੋਂ ਚੱਲਦਾ ਆ ਵਾ।
ਠੀਕ ਹੈ। ਹਾਂਜੀ। ਹਾਂਜੀ। ਹਾਂਜੀ।
ਤੇ ਚਲੋ ਝੋਟੀ ਪਹਿਲਾ ਸੂਆ ਚੰਗੀ ਆ, ਤੋਕੜ ਹੀ ਆ, ਤੇ ਪਤਾ ਨਹੀਂ ਵੀ ਟੀਕਾ ਲਵਾਵੇ ਕਿ ਨਾ ਲਵਾਵੇ, ਤੇ ਮੁੱਲ ਇਹਦਾ ਉਹ ਕਰ ਦੇਣਾ ਵਾ ਵੀ ਇਹ ਲੋਕਾਂ ਹੈਰਾਨ ਹੀ ਹੋ ਜਾਣਾ ਅੱਜ ਵੀ ਗਰੰਟੀ ਕਿੱਦਾਂ ਪਾਈ ਆ।
ਹਾਂਜੀ।
ਉਦਾਂ ਤਾਂ ਇਹਦੇ ਨਾਲ ਦੀਆਂ ਅੱਗੇ ਅਸੀਂ ਚਾਲੀ ਚੁਲੀ ਦੀਆਂ ਵੀ ਦਿੱਤੀਆਂ ਵਾ, ਪਰ ਇਹ ਨੇ ਚਾਲੀ ਚੁਲੀ ਦੇਣੀ, ਇਹ ਜਾਇਜ਼ ਦੇ ਦੇਣੀ ਆ।
ਠੀਕ ਹੈ ਜੀ।
ਚਲੋ ਇਹ ਵੀਰ ਭਰਾ ਨੂੰ ਵੀ ਆਖੋ ਕਿ ਬਿੱਲੀ ਹੈ, ਚਲੋ ਇਹ ਆ ਵੀ ਆਪਣੇ ਕੋਲ ਹੁਣੇ ਆਈ ਆ ਤੇ ਉਹ ਏਦਾਂ ਹੀ ਸੁਣਦੇ ਸੀ ਸਾਡੇ ਕੋਲ ਹੋਣਾ ਟੀਕਾ ਲਵਾਵੇ ਨਾ ਲਵਾਵੇ, ਆਪਣੀ ਜ਼ਿੰਮੇਵਾਰੀ।
ਠੀਕ ਹੈ ਜੀ। ਤੇ ਵੀਰ ਜੀ ਦੁੱਧ ਕਿੰਨਾ ਦੱਸਦੇ ਪਏ ਜੋ?
ਦੁੱਧ ਪੰਜ ਕਿਲੋ ਜੇ, ਅਸੀਂ ਆਂਦੇ ਵੀ ਚਾਰ ਕਿਲੋ ਪੱਕਾ ਹੋਊਗਾ, ਸਾਢੇ ਤਿੰਨ ਹੀ ਗਿਣ ਲਏ ਕੋਈ।
ਠੀਕ ਹੈ ਜੀ। ਤੇ ਸੂਆ ਕਿੰਨਵਾਂ ਆ ਗਿਆ ਜੋ?
ਸੂਆ ਪਹਿਲਾ ਜੇ।
ਠੀਕ ਹੈ ਜੀ।
ਹਾਂਜੀ, ਜ਼ਿਆਦਾ ਨਾ ਥੋੜੀ ਉਹਨੂੰ ਪੱਠੇ ਬੰਦੇ ਘੱਟ ਸੇਵਾ ਨਹੀਂ।
ਹਾਂਜੀ।
ਇਹ ਝੋਟੀ ਦੇ ਦੀ ਚਾਲੀ ਹਜ਼ਾਰ ਦੀ। ਹਾਂਜੀ,
ਵੇਚਣ ਨੂੰ ਬਣੇ ਵਾਧੂ ਵੇਚ। ਚਲੋ ਦੱਸੋ ਤੁਸੀਂ, ਜਾਇਜ਼ ਕੋਈ ਨਹੀਂ ਕਰ ਦੋ।
ਜਾਇਜ਼ ਕੀਮਤ ਜਿਹੜੀ ਹਾਂ ਨਾ ਵਾਲੀ ਤੀਹ ਹਜ਼ਾਰ ਦੇਣੀ ਹੈ।
ਅੱਛਾ ਜੀ।
ਹਾਂ, ਇਹਦਾ ਕੋਈ ਲਹਿਰਾ ਜਿਹਨੇ ਲੁੱਟਣਾ ਲੁੱਟ ਲੇ, ਕੱਟੀ ਵੀ ਨਹੀਂ ਦਿੰਦਾ ਕੋਈ, ਦੁੱਧ ਦਿੰਦੀ ਆ, ਬਣੀ ਵੀ ਹੈਗੀ ਆ ਆਪਣਾ ਇੱਕ ਮਹੀਨਾ ਤੋਂ ਕੋਈ ਚਾਰ ਪੰਜ ਦਿਨ ਉੱਤੇ ਹੋਏ ਆ, ਨਿਕਲੇ ਨਾ ਨਿਕਲੇ ਇਹ ਨਹੀਂ ਸਾਡੀ ਗਰੰਟੀ।
ਲਓ ਜੀ। ਠੀਕ ਹੈ। ਹਾਂਜੀ। ਠੀਕ ਹੈ ਜੀ।
ਤੇ ਬਾਕੀ ਕੋਈ ਐ ਆਪਣੀ ਤਸੱਲੀ ਕਰੇ, ਝੋਟੀ ਜਿਹੜੀ ਆ ਕੱਟੀਆਂ ਸਾਂਭਣ ਨਾਲੋਂ ਫੰਡਰਾਂ ਨੂੰ ਪੱਠੇ ਪਾਉਣ ਨਾਲੋਂ ਸੌ ਗੁਣਾ ਚੰਗੀ ਆ। ਦੁੱਧ ਦੇਣਾ ਜਾ ਕੇ ਚਾਹ ਪਾਣੀ ਬਣਾ ਦਸ ਫੈਂਟ ਦੁੱਧ ਦਾ, ਤੇ ਬਾਕੀ ਆਉਂਦਾ ਕੁਛ ਨਹੀਂ ਇੰਨੇ ਰੁਪਈਏ 'ਚ।
ਹਾਂਜੀ। ਹਾਂਜੀ।
ਮੈਂ ਪੰਜ ਨਹੀਂ ਕਿਸੇ ਦੀ, ਚਲੋ ਕਿਉਂਕਿ ਸਾਰੇ ਇੱਕੋ ਜਿਹੇ ਨਹੀਂ ਹੁਣ, ਸਾਰੇ ਸ਼ਾਹ ਵੀ ਨਹੀਂ ਤੇ ਸਾਰੇ ਗਰੀਬ ਵੀ ਨਹੀਂ ਆ।
ਸਹੀ ਗੱਲ ਵੀਰ ਜੀ। ਹਾਂਜੀ, ਕੋਈ ਸੇਵਾ ਕਰੂ। ਹੂੰ। ਹਾਂਜੀ।
ਵੀ ਚਲੋ ਜੇ ਕਿਸੇ ਦੀ ਲੋੜਵੰਦ, ਕਿਸੇ ਵੇਲੇ ਕਿਸੇ ਦੀ ਮਹੀਂ ਕੋਈ ਸੂਣ ਵਾਲੀ ਹੁੰਦੀ, ਦਸ ਦਿਨ ਹਟ ਕੇ ਸੂੰਦੀ ਆ, ਕੋਈ ਲੈਣ ਜੋਗਾ ਨਹੀਂ ਹੁੰਦਾ ਸਾਡੇ ਵਰਗਾ, ਤੇ ਉਹਨਾਂ ਵਾਸਤੇ ਬਹੁਤ ਚੰਗੀ ਹੈ, ਤੀਹ ਹਜ਼ਾਰ ਦੀ ਦਿੰਦੀ।
ਹੂੰ। ਹਾਂਜੀ। ਠੀਕ ਹੈ ਜੀ।
ਤੇ ਮਾਲ ਦਾ ਤਾਂ ਚਲੋ ਹੋਰ ਵੀ ਹੈਗਾ ਵਾ, ਪਰ ਥੋੜ੍ਹਾ ਜਿਹਾ ਅਸੀਂ ਅਜੇ ਮਤਲਬ ਕਿ ਘੱਟ ਪਾਇਆ ਵੀ ਚਲੋ ਰੋਜ਼ ਹੀ
ਹਾਂਜੀ। ਹਾਂਜੀ, ਦੋ ਚਾਰ।
ਦੋ ਚਾਰ ਜਿਹੜੀਆਂ ਵਾ ਮਤਲਬ ਕਿ ਇੱਧਰ ਉੱਧਰ ਪਾ ਦਿਆ ਕਰਾਂਗੇ, ਚਲੋ ਜਿੱਦਾਂ ਕਿ ਵੀਰ ਭਰਾ ਦਾ ਅੱਗੋਂ ਹੁੰਗਾਰਾ ਮਿਲਦਾ ਉਸ ਹਿਸਾਬ ਨਾਲ ਹੀ।
ਹਾਂਜੀ। ਹਾਂਜੀ।
ਬਾਕੀ ਜੈਂਤੀਪੁਰ ਤੋਂ ਚਾਰ ਕਿਲੋਮੀਟਰ ਪਿੰਡ ਆਪਣਾ, ਤੇ ਬਟਾਲਾ ਵੀ ਲਾਗੇ ਆ, ਇੱਧਰੋਂ ਫਤਿਹਗੜ੍ਹ ਵੀ ਆ, ਕੱਥੂ ਨੰਗਲ ਵੀ ਆ, ਅੰਮ੍ਰਿਤਸਰ ਆਪਣਾ ਮੰਨ ਲਓ ਕੁੱਲ ਮਿਲਾ ਕੇ ਕੋਈ ਅਠਾਈ ਤੀਹ ਕਿਲੋਮੀਟਰ ਹੋਏਗਾ।
ਠੀਕ ਹੈ ਜੀ। ਠੀਕ ਹੈ।
ਤੇ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਭੰਗਾਲੀ, ਤਹਿਸੀਲ ਮਜੀਠਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਮਿਹਰਬਾਨੀ, ਸਤਿ ਸ਼੍ਰੀ ਅਕਾਲ।